ਜ਼ਿੰਦਗੀ 'ਚ ਜਿੱਤ ਦਾ ਬਹੁਤਾ ਗਰੂਰ ਨਾ ਕਰੋ ਤੇ ਹਾਰ ਦਾ ਪਛਤਾਵਾ ਨਾ ਕਰੋ। ਹਰ ਚੀਜ਼ ਤੋਂ ਤੁਹਾਨੂੰ ਸਿੱਖਣ ਨੂੰ ਮਿਲਦਾ। ਜਾਂ ਤਾਂ ਬੰਦਾ ਜਿੱਤ ਜਾਂਦਾ ਤੇ ਜਾਂ ਬੰਦਾ ਸਿੱਖ ਜਾਂਦਾ। ਤੇ ਜ਼ਿੰਦਗੀ 'ਚ ਹਾਰ ਮੰਨਦੇ ਹੋ ਤੁਸੀਂ, ਮਾਯੂਸ ਹੋ ਗਏ ਹੋ, ਉਦਾਸ ਹੋ ਗਏ ਹੋ ਔਰ ਪਛਤਾਵਾ ਕਰ ਰਹੇ ਹੋ ਕਿ ਮੈਂ ਇਸ ਗੱਲ ਕਰਕੇ ਹਾਰ ਗਿਆ, ਮੈਂ ਕਿਉਂ ਹਾਰਿਆ, ਤਾਂ ਇਹ ਨਾ ਸੋਚੋ। ਤੁਸੀਂ ਇਹ ਸੋਚੋ ਕਿ ਤੁਹਾਡੀ ਹਾਰ ਦਾ ਕਾਰਨ ਕੀ ਰਿਹਾ, ਉਸ ਹਾਰ ਤੋਂ ਤੁਸੀਂ ਕੀ ਸਿੱਖੇ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਅੱਗੇ ਇਨ ਫਿਊਚਰ ਨਹੀਂ ਕਰੋਗੇ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਉੱਥੇ ਕੀਤੀਆਂ, ਤੁਸੀਂ ਹਾਰੇ ਤੇ ਉਹ ਤੁਸੀਂ ਨਹੀਂ ਉਹ ਕਰਨੀਆਂ, ਸਬਕ ਸਿੱਖ ਜਾਣਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜ਼ਿੰਦਗੀ ਦੇ ਵਿੱਚ ਨਾ ਤੁਹਾਨੂੰ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ ਗੀ। ਇੱਕ ਅੱਧੀ ਵਾਰ ਜੇ ਨਹੀਂ ਤੁਸੀਂ ਜਿੱਤੇ ਜਾਂ ਕੁਛ ਨਹੀਂ ਹੋਇਆ ਤਾਂ ਤੁਸੀਂ ਮਾਯੂਸ ਹੋ ਕੇ ਬੈਠ ਜਾਂਦੇ ਹੋ ਕਿ ਅੱਗੇ ਕੁਛ ਨਹੀਂ ਬਣਨਾ ਹੈਗਾ। ਇੱਕ ਮੱਕੜੀ ਸੀ ਔਰ ਇੱਕ ਰਾਜਾ ਸੀ। ਮੱਕੜੀ ਆਪਣੇ ਜਾਲ 'ਤੇ ਚੜ੍ਹ ਰਹੀ ਸੀ ਤੇ ਰਾਜਾ ਵੀ ਕਿਸੇ ਕੰਮ ਨੂੰ ਲੈ ਕੇ ਜਾ ਰਿਹਾ ਸੀਗਾ। ਇਹ ਕਹਾਣੀ ਹੈ। ਮੱਕੜੀ ਚੜ੍ਹੇ ਤੇ ਫਿਰ ਉਹ ਡਿੱਗੇ, ਕਿਉਂਕਿ ਉਹਨੇ ਕੋਨੇ 'ਤੇ ਜਾਣਾ ਸੀ। ਮੱਕੜੀ ਚੜ੍ਹੇ ਤੇ ਫਿਰ ਡਿੱਗੇ। ਉਹ ਫਿਰ ਵੀ ਕੋਸ਼ਿਸ਼ ਕਰਦੀ ਰਹੀ, ਦੋ ਵਾਰ ਡਿੱਗੀ, ਤਿੰਨ ਵਾਰ ਡਿੱਗੀ, ਚੌਥੀ ਪੰਜਵੀਂ ਵਾਰ ਮੱਕੜੀ ਪਹੁੰਚ ਗਈ ਆਪਣੇ ਜਾਲ 'ਤੇ। ਤੇ ਰਾਜਾ ਉਹਨੂੰ ਦੇਖ ਕੇ ਇਨਫਲੂਐਂਸ ਹੋਇਆ, ਉਹਨੇ ਸਿੱਖਿਆ ਕਿ ਜ਼ਿੰਦਗੀ 'ਚ ਹਾਰ ਨਹੀਂ ਮੰਨਣੀ ਚਾਹੀਦੀ। ਜੇ ਹਾਰ ਗਏ ਤਾਂ ਫਿਰ ਉੱਠੋਗੇ ਕਿਵੇਂ? ਉਸ ਹਾਰ ਤੋਂ ਸਿੱਖੋ। ਸੋ ਮੇਰੇ ਕਹਿਣ ਦਾ ਮਤਲਬ ਇਹੀ ਸੀਗਾ ਕਿ ਜਾਂ ਤਾਂ ਬੰਦਾ ਜਿੱਤ ਜਾਂਦਾ ਤੇ ਜਾਂ ਬੰਦਾ ਸਿੱਖ ਜਾਂਦਾ। ਜ਼ਿੰਦਗੀ ਦੋਸਤੋ ਇੱਕ ਸਫ਼ਰ ਆ। ਸਫ਼ਰ ਦੇ ਵਿੱਚ ਬਹੁਤ ਸਾਰੇ ਲੋਕ ਤੁਹਾਨੂੰ ਮਿਲਦੇ ਆ, ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਨਾਲ ਪਲ ਬਿਤਾਉਂਦੇ ਆ ਔਰ ਥੋੜ੍ਹਾ ਟਾਈਮ ਰਹਿ ਕੇ ਚਲੇ ਜਾਂਦੇ ਨੇ। ਬਹੁਤ ਲੋਕ ਨੇ ਜਿਹੜੇ ਮੰਜ਼ਿਲ ਤੱਕ ਤੁਹਾਡੇ ਨਾਲ ਪਹੁੰਚ ਜਾਣ, ਹੈ ਨਾ। ਸੋ ਚੰਗੇ ਵੀ ਹੁੰਦੇ ਨੇ ਤੇ ਬੁਰੇ ਵੀ ਹੁੰਦੇ ਨੇ, ਪਰ ਅਸੀਂ ਕੀ ਆ ਕਿ ਬੁਰੇ ਬੰਦਿਆਂ ਬਾਰੇ ਸੋਚਦੇ ਰਹਿੰਦੇ ਹਾਂ ਕਿ ਉਹਨਾਂ ਨੇ ਤਾਂ ਸਾਡੇ ਨਾਲ ਬੁਰਾ ਕੀਤਾ, ਪਰ ਉਹ ਬੁਰੇ ਬੰਦੇ ਵੀ ਕੁਝ ਤੁਹਾਨੂੰ ਸਿਖਾ ਕੇ ਗਏ ਨੇ। ਜ਼ਰੂਰੀ ਨਹੀਂ ਹੁੰਦਾ ਕਿ ਹਰ ਚੀਜ਼ ਤੁਹਾਨੂੰ ਚੰਗੇ ਬੰਦੇ ਨੇ ਸਿਖਾਉਣੀ ਹੈ। ਬੁਰੇ ਬੰਦੇ ਦੇ ਨਾਲ ਜੋ ਤੁਹਾਡੇ ਐਕਸਪੀਰੀਅੰਸ ਹੋਏ ਹੈ, ਉਹ ਵੀ ਤੁਹਾਨੂੰ ਸਿੱਖਣ ਨੂੰ ਮਿਲ ਗਏ ਕਿ ਜ਼ਿੰਦਗੀ 'ਚ ਤੁਸੀਂ ਇਸ ਤਰ੍ਹਾਂ ਦੀ ਗਲਤੀ ਨਹੀਂ ਕਰਨੀ। ਨਵੇਂ ਤੋਂ ਨਵੇਂ ਐਕਸਪੀਰੀਅੰਸ ਹੋਣਗੇ, ਬਹੁਤ ਸਾਰੇ ਲੋਕ ਇੱਕ ਸਫ਼ਰ ਦੀ ਤਰ੍ਹਾਂ ਤੁਹਾਡੇ ਨਾਲ ਬੈਠਣਗੇ, ਜਾਣਗੇ, ਯਾਦਾਂ ਦੇਣਗੇ, ਪਰ ਬਹੁਤਾ ਦਿਲ 'ਤੇ ਨਾ ਲਾਓ, ਖਾਸ ਕਰਕੇ ਬੁਰੇ ਲੋਕਾਂ ਨੂੰ। ਬਸ ਇਹ ਸਮਝੋ ਕਿ ਉਹਨਾਂ ਨੇ ਤੁਹਾਨੂੰ ਇੱਕ ਸਬਕ ਸਿਖਾਇਆ, ਉਹ ਚੰਗਾ ਲੈਸਨ ਦੇ ਕੇ ਗਏ ਨੇ ਤਾਂ ਕਿ ਤੁਸੀਂ ਅੱਗੇ ਜ਼ਿੰਦਗੀ ਦੇ ਵਿੱਚ ਉਹ ਗੱਲਾਂ ਦਾ ਧਿਆਨ ਰੱਖੋ ਤੇ ਉਸ ਤਰ੍ਹਾਂ ਦੀ ਕੋਈ ਵੀ ਗਲਤੀ ਨਾ ਕਰੋ। ਹਮੇਸ਼ਾ ਸਭ ਦਾ ਭਲਾ ਮੰਗਿਆ ਕਰੋ, ਅਰਦਾਸ ਕਰਿਆ ਕਰੋ ਕਿ ਬੁਰੇ ਵੀ ਨੇ ਨਾ, ਉਹਨਾਂ ਦਾ ਵੀ ਭਲਾ ਕਰੋ। ਕਹਿੰਦੇ ਨੇ ਨਾ ਫਰੀਦ ਜੀ ਕਿ ਫਰੀਦਾ ਬੁਰੇ ਦਾ ਭਲਾ ਕਰ। ਸੋ ਜੇ ਤੁਸੀਂ ਕਿਸੇ ਦਾ ਚੰਗਾ ਮੰਗੋਗੇ ਤਾਂ ਰੱਬ ਤੁਹਾਡੇ ਨਾਲ ਕਦੇ ਵੀ ਮਾੜਾ ਨਹੀਂ ਹੋਣ ਦਊਗਾ। ਕਿਸੇ ਵੀ ਗੱਲ ਨੂੰ ਲੈ ਕੇ ਪਛਤਾਵਾ ਨਾ ਕਰੋ। ਖੁਸ਼ ਰਹੋ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ।